ਪੰਜਾਬ ਦਾ ਬਹੁਤ ਮਾੜਾ ਹਾਲ ਹੋ ਚੁੱਕਿਆ ਹੈ। Rajvir Jawanda ਦੀ ਅੰਤਿਮ ਅਰਦਾਸ ਵੇਲੇ ਉੱਥੇ ਇੱਕ ਇਹੋ ਜਿਹਾ ਗਰੁੱਪ ਆ ਗਿਆ ਕਿ ਜਿਹੜੇ ਚੋਰੀਆਂ ਕਰਦੇ ਨੇ। ਇਹ ਗਰੁੱਪ ਹਰ ਥਾਵਾਂ ਤੇ ਪੁੱਜ ਜਾਂਦਾ ਹੈ, ਲਾਈਵ ਕੰਸਰਟਾਂ ਤੇ ਜਿੱਥੇ ਇਕੱਠ ਹੁੰਦਾ ਆ, ਰੈਲੀਆਂ ਦੇ ਵਿੱਚ, ਤਾਂ ਉਹਨਾਂ ਦਾ ਕੰਮ ਇਹੀ ਹੁੰਦਾ ਆ ਕਿ ਚੋਰੀ ਕਰਨਾ। ਤੇ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਪੁਲਿਸ ਵੀ ਉਹਨਾਂ ਦੇ ਨਾਲ ਮਿਲੀ ਹੁੰਦੀ ਹੈ। ਸਿਮਰਨਜੋਤ ਮੱਕੜ ਨੇ ਕੱਲ ਪੋਸਟ ਪਾਈ, ਲਿਖਿਆ, ਜਵੰਦੇ ਵੀਰ ਦੇ ਸੰਸਕਾਰ ਤੇ ਫੋਨ ਚੋਰੀ ਅਤੇ ਜੇਬਾਂ ਕੱਟਣ ਵਾਲੀ ਹੱਦ ਹੋਈ। Gagan kokri, Jasvir Jassi, Pinky Dhaliwal ਸਮੇਤ ਕਈ ਨਾਮਵਰ ਹਸਤੀਆਂ ਦੀਆਂ ਜੇਬਾਂ ਕੱਟੀਆਂ ਗਈਆਂ। ਅਤੇ ਇਹ ਵੀ ਦੱਸਿਆ ਕਿ ਇਹ ਇੱਕ ਮਾਫੀਆ ਹੁੰਦਾ ਹੈ ਜਿਹੜਾ ਹਰ ਭੀੜ ਵਾਲੀ ਥਾਂ ਤੇ ਜਾਂਦਾ ਹੈ। ਅਤੇ ਸੀਐਮ ਭਗਵੰਤ ਸਿੰਘ ਮਾਨ ਦੀ ਮੌਜੂਦਗੀ ਦੇ ਵਿੱਚ ਇੰਨੀ ਪੁਲਿਸ ਫੋਰਸ ਸੀ, ਉਸ ਦੇ ਵਿਚਕਾਰ ਵੀ ਇੰਨੇ ਜ਼ਿਆਦਾ ਫੋਨ ਗਾਇਬ ਹੋ ਗਏ, ਜੇਬ ਕੱਟੀਆਂ ਗਈਆਂ। ਕਿਤੇ ਨਾ ਕਿਤੇ ਪੁਲਿਸ ਵੀ ਵਿੱਚ ਹੀ ਮਿਲੀ ਹੋਈ ਹੈ। ਸਿਮਰਨਜੋਤ ਸਿੰਘ ਮੱਕੜ ਨੇ ਇਹ ਕਿਹਾ, shame on police and system. Gagan Kokri ਵੀ ਉੱਥੇ ਮੌਜੂਦ ਸੀ, ਇਹਨਾਂ ਦਾ ਵੀ ਫੋਨ ਚੋਰੀ ਹੋਇਆ ਅਤੇ ਪੈਸੇ ਚੋਰੀ ਹੋਏ 3-4 ਲੱਖ ਰੁਪਏ। ਇਸ ਦੇ ਬਾਰੇ ਗਗਨ ਕੋਕਰੀ ਨੇ ਲਾਈਵ ਆ ਕੇ ਦੇਖੋ ਕੀ ਕਿਹਾ।
150 ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋਕ ਤੇ ਮੇਰੇ ਨੋਨ ਨੋਨ ਦੇ 2 ਤੋਂ 3 ਲੱਖ ਰੁਪਈਆ। ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਦੱਸ ਹੀ ਨਹੀਂ ਰਹੇ ਗਏ, 50-60 ਲੱਖ ਰੁਪਈਆ ਬਣ ਜਾਣਾ। ਹਰ ਇੱਕ ਦੀ ਜੇਬ, ਹਰ ਇੱਕ ਦੀ ਜੇਬ ਕੱਟ ਕੇ ਲੈ ਗਏ, ਫੋਨ ਲੈ ਗਏ, ਮੇਰਾ ਵੀ ਲੈ ਗਏ, ਜਸਵੀਰ ਜੱਸੀ ਭਾਈ ਦਾ ਵੀ ਲੈ ਗਏ। ਕਈ ਮੇਰੇ ਵੀਰ ਭਰਾ ਕਲਾਕਾਰ ਇਦਾਂ ਦੇ ਸੀ ਜਿਹੜੇ ਕਦੇ ਮਿਲੇ ਨਹੀਂ ਸੀ, ਪਰ ਇੱਕ ਇੱਕ ਉਹ ਬੰਦਾ ਪੋਜ਼ੀਟਿਵਿਟੀ ਦਾ ਸੁਨੇਹਾ ਦਿੰਦਾ ਸੀ ਤਾਂ ਉੱਥੇ ਸੀ। ਪਿੰਕੀ ਧਾਲੀਵਾਲ ਭਾਈ ਦੇ ਦੋ ਲੈ ਗਏ ਤੇ ਬੌਸ ਮਿਊਜ਼ਿਕ ਡਾਇਰੈਕਟਰ ਉਹਦਾ ਲੈ ਗਏ। ਹੋਰ ਕਿੰਨੇ ਜਾਣੇ ਆ ਜਿਨ੍ਹਾਂ ਦੇ ਫੋਨ ਲੈ ਗਏ ਕੱਲ੍ਹ। ਮੈਂ ਸ਼ੌਕਿੰਗ ਆਪਣੇ ਲਈ ਵੀ ਇਹੋ ਜਿਹੀ ਜਗ੍ਹਾ ਬੰਦਾ ਪਲੈਨਿੰਗ ਕਰਕੇ ਆਉਂਦੇ ਆ ਵੀ ਅਸੀਂ ਚੋਰੀ ਕਰਨੀ ਆ।
ਘੱਟੋ ਘੱਟ 100 ਤੇ 150 ਦੇ ਕਰੀਬ ਫੋਨ ਚੋਰੀ ਹੋਏ ਆ। ਇਹ ਕੋਈ ਆਮ ਬੰਦੇ ਨਹੀਂ ਕਰ ਸਕਦੇ, ਇਹ ਇੱਕ ਗਰੁੱਪ ਕਰ ਸਕਦਾ ਆ ਜਿਨ੍ਹਾਂ ਨੂੰ ਐਕਸਪੀਰੀਅੰਸ ਹੋਵੇ ਜੇਬਾਂ ਕੱਟਣ ਦਾ। ਤੇ ਉਸ ਸਮੇਂ ਤਾਂ ਪੁਲਿਸ ਫੋਰਸ ਵੀ ਕਾਫੀ ਸੀ ਕਿਉਂਕਿ ਭਗਵੰਤ ਮਾਨ ਸਾਹਿਬ ਉੱਥੇ ਆਏ ਹੋਏ ਸੀ। ਫਿਰ ਇੰਨੀ ਜ਼ਿਆਦਾ ਪੁਲਿਸ ਸਿਕਿਉਰਿਟੀ ਦੇ ਵਿੱਚ ਇੰਨੀ ਵੱਡੀ ਚੋਰੀ ਤਾਂ ਤੁਹਾਨੂੰ ਪਤਾ ਹੀ ਆ ਦੋਸਤੋ ਕਿਵੇਂ ਹੋ ਸਕਦੀ ਆ। ਕਿਤੇ ਨਾ ਕਿਤੇ ਸਿਸਟਮ ਦੇ ਉੱਤੇ ਇਹ ਗੱਲ ਸਵਾਲ ਖੜਾ ਕਰਦੀ ਹੈ।